ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਅਤੇ ਐਸਕੇਐਮ ਵੱਲੋਂ ਲੋਕ ਸਭਾ ਚੋਣਾਂ ਦੌਰਾਨ ਸ਼ਾਂਤਮਈ ਢੰਗ ਨਾਲ ਰੋਸ ਜ਼ਾਹਰ ਕਰਨ ਲਈ ਉਲੀਕੇ ਪ੍ਰੋਗਰਾਮ ਤਹਿਤ ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਖਾਨਪੁਰ ਦੀ ਅਗਵਾਈ ਹੇਠ ਅਮਰ ਕੰਪਲੈਕਸ ਗੜ੍ਹਦੀਵਾਲਾ ਵਿਖੇ ਮੀਟਿੰਗ ਕੀਤੀ ਗਈ। ਇਸ ਮੌਕੇ ਮਨਜੀਤ ਸਿੰਘ ਖਾਨਪੁਰ ਨੇ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਅਤੇ ਐਸਕੇਐਮ ਵੱਲੋਂ ਲੋਕ ਸਭਾ ਚੋਣਾਂ ਦੌਰਾਨ ਬੀਜੇਪੀ ਉਮੀਦਵਾਰਾਂ ਨੂੰ 11 ਸਵਾਲ ਪੁੱਛੇ ਜਾਣਗੇ। ਉਹਨਾਂ ਕਿਹਾ ਕਿ ਇਸ ਗੱਲ ਦਾ ਧਿਆਨ ਰੱਖਿਆ ਜਾਵੇਗਾ ਕਿ ਆਪਣਾ ਰੋਸ ਸ਼ਾਂਤਮਈ ਢੰਗ ਨਾਲ ਕੀਤਾ ਜਾਵੇ। ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਖਾਨਪੁਰ ਨੇ ਮੀਟਿੰਗ ਦੌਰਾਨ ਹੋਰ ਵੀ ਅਹਿਮ ਵਿਚਾਰਾਂ ਕੀਤੀਆਂ। ਇਸ ਤਰ੍ਹਾਂ ਦੀ ਹਰ ਖਬਰ ਦੇਖਣ ਲਈ ਸਬਸਕ੍ਰਾਈਬ ਕਰੋ Aapna Punjab 24।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜਾ ਸਮਾਂ ਹੈ ਜੀ, ਇਹ ਲੋਕ ਸਭਾ ਦੀ ਇਹ ਇਲੈਕਸ਼ਨ ਹੈ ਤੇ ਬੜੇ ਲੰਬੇ ਸਮੇਂ ਤੋਂ ਜੋ ਕੁਝ ਪੰਜਾਬ ਦੇ ਲੋਕਾਂ ਦੇ ਨਾਲ ਹੋ ਰਿਹਾ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਦੁਕਾਨਦਾਰਾਂ ਦੇ ਨਾਲ, ਟਰਾਂਸਪੋਰਟਰਾਂ ਦੇ ਨਾਲ, ਕਿਸਾਨ ਜਥੇਬੰਦੀਆਂ ਨਾ ਬਹੁਤ ਸਾਲਾਂ ਤੋਂ ਅਵੇਅਰ ਕਰਦੀਆਂ ਆ ਰਹੀਆਂ। ਜੇ ਇਹ ਗੱਲ ਕਰੀ ਸੀਗੀ ਨਾ ਕਿ ਕਿਸਾਨ ਤਾਂ ਮਰੂਗਾ ਮਰੂਗਾ, ਉਹ ਤੋਂ ਪਹਿਲਾਂ ਮਜ਼ਦੂਰ ਮਰਨਗੇ, ਮਜ਼ਦੂਰ ਮਰੂਗਾ, ਉਹ ਤੋਂ ਪਹਿਲਾਂ ਟਰਾਂਸਪੋਰਟਰ ਮਰਨਗੇ, ਟਰਾਂਸਪੋਰਟਰਾਂ ਤੋਂ ਪਹਿਲਾਂ ਦੁਕਾਨਦਾਰ ਮਰਨਗੇ। ਉਹ ਸਾਰਾ ਕੁਝ ਜਿਹੜਾ ਸ਼ੁਰੂ ਹੋ ਚੁੱਕਾ ਆ। ਅੱਜ ਇਹ ਸੈਲੋ ਖੁੱਲ੍ਹ ਗਏ ਆ ਤੇ ਸੈਲੋ ਦੇ ਵਿੱਚ ਟਰਾਂਸਪੋਰਟਰ ਜਿਹੜੇ ਆ ਉਹ ਅੱਗੇ ਪਿੱਛੇ ਚੱਲਣੇ ਸੀ ਲੈ ਕੇ ਅਨਾਜ ਨੂੰ, ਉਹ ਸੈਲੋ ਦੇ ਵਿੱਚ ਜਿਹੜੇ ਕਾਰਪੋਰੇਟ ਘਰਾਣੇ ਆ ਗਏ, ਉਹ ਸਿੱਧਾ ਹੀ ਟ੍ਰੇਨ 'ਚ ਲੱਦਦੇ ਆ ਤੇ ਲੈ ਜਾਂਦੇ ਆ। ਮਜ਼ਦੂਰ ਜਿਹੜੇ ਆ ਕੰਮ ਕਰਦੇ ਸੀਗੇ ਪੱਲੇਦਾਰ, ਪੱਲੇਦਾਰ ਖਤਮ ਹੋ ਗਏ ਆ ਕਿਉਂਕਿ ਸੈਲੋ ਦੇ ਵਿੱਚ ਸਮਾਨ ਚਲਾ ਗਿਆ ਉਹ ਸਿੱਧਾ। ਔਰ ਇਸੇ ਤਰ੍ਹਾਂ ਹੀ ਜਿਹੜੇ ਦੁਕਾਨਦਾਰ ਹੈਗੇ ਆ ਜਾਂ ਜਿਹੜੇ ਵਪਾਰੀ ਹੈਗੇ ਆ, ਵਪਾਰੀ ਵੀ ਖਤਮ ਹੋ ਜਾਣੇ ਆ, ਹੋਰ ਸਾਲ ਖੰਡ ਰਹਿੰਦਾ। ਇਸ ਕਰਕੇ ਅੱਜ ਜਿਹੜਾ ਅਸੀਂ ਇਹ ਇਕੱਠ ਰੱਖਿਆ, ਇਹ ਇੱਕ ਜਾਣਕਾਰੀ ਦੇਣ ਵਾਸਤੇ ਰੱਖਿਆ। ਕੁਝ ਗੱਲਾਂ ਹੈਗੀਆਂ ਜਿਹੜੀਆਂ ਐਸਕੇਐਮ ਵੱਲੋਂ ਇਹ ਲੋਕਾਂ ਤੱਕ ਪਹੁੰਚਾਉਣੀਆਂ ਜ਼ਰੂਰੀ ਹੁੰਦੀਆਂ। ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਅਤੇ ਐਸਕੇਐਮ ਵੱਲੋਂ ਜੋ ਕੁਝ ਪ੍ਰੋਗਰਾਮ ਉਲੀਕੇ ਗਏ ਆ, ਜਿਹਦੇ ਵਿੱਚ ਇਹ ਆ ਵੀ ਜੋ ਆ ਚੈਨਲਾਂ ਤੇ ਉਹਦੇ ਦੇਖਣ ਨੂੰ ਆਉਂਦਾ ਹੈ ਕਿ ਜੇ ਹੁਣ ਇਲੈਕਸ਼ਨ ਆ ਗਿਆ, ਠੀਕ ਹੈ, ਅਸੀਂ ਵਿਰੋਧ ਕਰਦੇ ਹਾਂ ਬੀਜੇਪੀ ਦਾ ਕਾਲੀਆਂ ਝੰਡੀਆਂ ਨਾਲ, ਲੇਕਿਨ ਉਹਦੇ ਵਿੱਚ ਇਹ ਹੈਗੇ ਸਾਨੂੰ ਹਦਾਇਤ ਹੈਗੀ ਜਥੇਬੰਦੀ ਵੱਲੋਂ, ਐਸਕੇਐਮ ਵੱਲੋਂ, ਵੀ ਕੋਈ ਇਦਾਂ ਦਾ ਕੋਈ ਅਪਸ਼ਬਦ ਨਾ ਕਿਸੇ ਨੂੰ ਬੋਲੇ ਜਾਣ ਜਿਹਦੇ ਨਾਲ ਕਿ ਕੋਈ ਡਿਸਪਿਊਟ ਪੈਦਾ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਹੋਵੇ, ਕਿਉਂਕਿ ਦੇਖਣ ਵਿੱਚ ਆਉਂਦਾ ਕਿ ਨਾਅਰੇਬਾਜ਼ੀ ਹੋ ਰਹੀ ਹੈ ਤੇ ਉਹਦੇ ਵਿੱਚ ਫਿਰ ਕੀ ਹੁੰਦਾ ਆ ਵੀ ਉਹ ਖਰਾਬੀ ਹੁੰਦੀ ਆ। ਤੇ ਅਸੀਂ ਇਸ ਚੈਨਲ ਦੇ ਜ਼ਰੀਏ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜਦੋਂ ਕੋਈ ਉਮੀਦਵਾਰ ਆਉਂਦਾ ਹੈ ਬੀਜੇਪੀ ਦਾ, ਉਹਨੂੰ ਇੱਕ 11 ਸਵਾਲ ਜਿਹੜੇ ਹੈਗੇ ਆ, ਸਵਾਲਨਾਮਾ ਇੱਕ ਤਿਆਰ ਕੀਤਾ ਗਿਆ ਜਥੇਬੰਦੀਆਂ ਵੱਲੋਂ। ਉਹ 11 ਸਵਾਲ ਪੁੱਛਣੇ ਆ ਔਰ ਪਿਆਰ ਨਾਲ ਪੁੱਛਣੇ ਆ। ਜੇ 40 ਬੰਦੇ ਕਿਸਾਨ ਮੂਹਰੇ ਖੜ੍ਹੇ ਆ ਤੇ ਇੱਕ ਬੰਦਾ ਗੱਲ ਕਰੇ, ਨਾ ਕਿ ਉਹ ਉਸੇ ਤਰ੍ਹਾਂ ਉੱਤੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਝਗੜੇ ਵਾਲਾ ਕੰਮ ਹੋ ਜਾਏ। ਦੂਜੀ ਬੇਨਤੀ ਇਹ ਆ ਬੀਜੇਪੀ ਦੀ ਗੱਲ ਕਿ ਬੀਜੇਪੀ ਨੂੰ ਕਾਲੀਆਂ ਝੰਡੀਆਂ ਅਸੀਂ ਦਿਖਾਉਣੀਆਂ ਆ, ਕਿਉਂਕਿ ਬੀਜੇਪੀ ਨੇ ਹਮੇਸ਼ਾ ਹੀ ਜਿਹੜਾ ਆ ਇਹ ਸਾਨੂੰ ਅੱਤਵਾਦੀ ਕਰਕੇ ਗਿਰਦਾਦੇ ਆ। ਦੂਸਰੀ ਬੇਨਤੀ, ਜਿਹੜੇ ਦੂਜੀਆਂ ਪਾਰਟੀਆਂ ਆਉਣੀਆਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਹਰ ਇੱਕ ਨੇ ਪੁੱਛਣੀ ਆ ਕਿ ਪੰਜਾਬ ਦੇ ਜਿਹੜੇ ਪਾਣੀ ਆ ਪੰਜਾਬ ਦਾ ਜਿਹੜਾ ਚੰਡੀਗੜ੍ਹ ਆ ਖੁੱਸ ਗਿਆ ਜਾਂ ਵਾਤਾਵਰਨ ਆ, ਉਹਦੇ ਸੰਬੰਧ ਦੇ ਵਿੱਚ ਤੁਹਾਡਾ ਸਿਸਟਮ ਕੀ ਹੈ, ਤੁਹਾਡਾ ਪ੍ਰੋਗਰਾਮ ਕੀ ਹੈ, ਕੀ ਕੋਈ ਪ੍ਰੋਗਰਾਮ ਉਲੀਕਿਆ? ਕੀ ਪੰਜਾਬ ਦਾ ਜਿਹੜਾ ਪਾਣੀ ਹੈ ਜਿਹੜਾ ਬਿਲਕੁਲ ਫ੍ਰੀ ਜਾ ਰਿਹਾ, ਕੀ ਉਹਦੇ ਬਾਰੇ ਕੋਈ ਵੀ ਪਾਰਟੀ, ਭਾਵੇਂ ਕੋਈ ਵੀ ਪਾਰਟੀ ਹੋਵੇ, ABC, ਉਹਨੂੰ ਇਹ ਪੁੱਛਣਾ ਹਰ ਇੱਕ ਬੰਦੇ ਦਾ ਫਰਜ਼ ਹੈ ਕਿ ਤੁਹਾਡਾ ਜਿਹੜਾ ਪੰਜਾਬ ਦੇ ਪਾਣੀਆਂ ਦੇ ਸੰਬੰਧ ਦੇ ਵਿੱਚ ਕੀ ਤੁਹਾਡੇ ਏਜੰਡੇ ਆ। ਸੋ ਇਸ ਕਰਕੇ ਇਹ ਜਿਹੜੀ ਅਸੀਂ ਮੀਟਿੰਗ ਰੱਖੀ ਸੀਗੀ, ਤਾਂ ਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਤਰ੍ਹਾਂ ਦਾ ਕੋਈ ਖਲਲ ਪੈਦਾ ਕੀਤਾ ਜਾਵੇ ਇਹਨਾਂ ਵੋਟਾਂ ਦੇ ਵਿੱਚ, ਜਾਂ ਕਈ ਵਾਰੀ ਕੋਈ ਅਫਵਾਹਾਂ ਬੜੀਆਂ ਫੈਲਦੀਆਂ। ਔਰ ਮੈਂ ਦੁਬਾਰਾ ਇਹ ਫਿਰ ਮੈਂ ਬੇਨਤੀ ਕਰੂੰਗਾ ਕਿਸਾਨਾਂ ਨੂੰ ਤੇ ਆਮ ਸਾਰੇ ਲੋਕਾਂ ਨੂੰ ਕਿ ਕਾਲੀਆਂ ਝੰਡੀਆਂ ਦੇ ਨਾਲ BJP ਦੇ ਜਿਹੜੇ ਉਮੀਦਵਾਰ ਆ, ਉਹਨਾਂ ਦਾ ਵਿਰੋਧ ਕਰਨਾ ਤੇ ਇੱਕ ਬੰਦਾ ਸਵਾਲ ਪੁੱਛੇ, ਜਿਹੜੀ ਇਹ ਝਗੜੇ ਵਾਲੀ ਸਥਿਤੀ ਆ, ਉਹ ਨਾ ਪੈਦਾ ਹੋਵੇ। ਇਸ ਕਰਕੇ ਅੱਜ ਦੀ ਮੀਟਿੰਗ ਰੱਖੀ ਗਈ ਇਹ।
ਤੇ ਕੀ ਲੱਗ ਰਿਹਾ ਤੁਹਾਨੂੰ, ਜਿੱਦਾਂ ਕਿ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ? ਕਿਉਂਕਿ ਕਿਸਾਨਾਂ ਨੇ ਜਦੋਂ ਵੀ ਅੱਜ ਤੱਕ ਧਰਨੇ ਲਗਾਏ ਆ ਤੇ ਲੋਕਾਂ ਵੱਲੋਂ ਜਿਹੜਾ ਸਹਿਯੋਗ ਕੀਤਾ ਜਾ ਰਿਹਾ, ਇਸ ਵਾਰ ਕਿਵੇਂ ਲੱਗ ਰਿਹਾ?
ਬਿਲਕੁਲ ਜੀ, ਬਿਲਕੁਲ। ਦੇਖੋ, ਅੱਜ ਤੋਂ ਕੁਝ ਸਾਲ ਪਹਿਲਾਂ ਕਿਸਾਨ ਲੋਕੀ ਸਮਝਦੇ ਸੀ ਕਿ ਇਹ ਅੰਦੋਲਨ ਸ਼ਾਇਦ ਕਿਸਾਨਾਂ ਦਾ ਹੀ ਆ, ਪਰ ਹੁਣ ਇਹ ਮਹਿਸੂਸ ਹੋਣ ਲੱਗੀ ਆ ਗੱਲ, ਹੁਣ ਸਾਰਿਆਂ ਨੂੰ ਪਤਾ ਆ ਵੀ ਇਹ ਕਿਸਾਨ ਜਿਹੜੇ ਆ, ਇਹ ਸਾਰੇ ਵਰਗਾਂ ਨੂੰ ਨਾਲ ਲੈ ਕੇ ਤੁਰਦੇ ਆ। ਤਾਂ ਸਾਰੇ ਵਰਗ ਜਿਹੜੇ ਆ ਬਿਲਕੁਲ ਸਪੋਰਟ ਕਰਦੇ ਆ, ਕਿਉਂਕਿ ਆ ਜਿਹੜੇ ਛੋਟੇ ਦੁਕਾਨਦਾਰ ਹੈ, ਇਹ ਦੁਕਾਨਦਾਰ ਤਾਂ ਖਤਮ ਹੋ ਗਏ, ਵੱਡੇ ਵੱਡੇ ਜਿਹੜੇ ਆ ਕਾਰਪੋਰੇਟ ਘਰਾਣੇ ਆ ਗਏ ਆ, ਵੱਡੇ ਮਾਲ ਖੁੱਲ੍ਹ ਗਏ ਆ। ਛੋਟੇ ਦੁਕਾਨਦਾਰ ਜਿਹੜੇ ਆ, ਉਹ ਤਾਂ ਸਾਰਾ ਸਾਰਾ ਦਿਨ ਕੋਈ ਗਿਣਤੀ ਮਿਣਤੀ ਦੇ ਉਹਨਾਂ ਕੋਲ ਗਾਹਕ ਆਉਂਦੇ ਆ। ਮਜ਼ਦੂਰ ਜਿਹੜੇ ਆ, ਮਜ਼ਦੂਰਾਂ ਦਾ ਜਿਹੜਾ ਕੰਮ ਹੈਗਾ, ਉਹ ਵੀ ਜਿਹੜਾ ਬਹੁਤ ਜ਼ਿਆਦਾ ਡਾਊਨ ਹੋ ਗਿਆ। ਕਿਸਾਨੀ ਘਾਟੇ ਵਾਲਾ ਸੌਦਾ ਆ। ਜਿਹੜੇ ਮਜ਼ਦੂਰ ਕੰਮ ਕਰਦੇ ਹੈਗੇ ਆ ਖੇਤਾਂ ਦੇ ਵਿੱਚ, ਉਹਨਾਂ ਨੂੰ ਪੂਰੀ ਦਿਹਾੜੀ ਨਹੀਂ ਬਣ ਰਹੀ, ਕਿਉਂ ਕਿ ਇਹ ਗਾਂਹ ਤੋਂ ਗਾਂਹ ਜਿਹੜਾ ਸਿਸਟਮ ਹੈਗਾ ਆ, ਜਿਹੜੀ ਕਿਸਾਨੀ ਆ, ਇਹ ਬਹੁਤ ਥੱਲੇ ਨੂੰ ਜਾ ਰਹੀ ਆ। ਤੇ ਇਸ ਕਰਕੇ ਇਹ ਟਰਾਂਸਪੋਰਟਰ ਜਿਹੜੇ ਆ, ਇਹ ਵੀ ਵਿਹਲੇ ਹੋ ਜਾਣੇ ਆ, ਕਿਉਂਕਿ ਜਦ ਮੰਡੀਆਂ ਨਾ ਰਹੀਆਂ, ਸੈਲੋ ਆ ਗਿਆ, ਮੰਡੀਆਂ 1 ਸਾਲ 2 ਸਾਲ ਬਾਅਦ ਇਹ ਮੰਡੀਆਂ ਖਤਮ ਹੋ ਜਾਣੀਆਂ। ਜਿਹੜੀ ਲਿਫਟਿੰਗ ਹੁੰਦੀ ਆ, ਉਹ ਟਰਾਂਸਪੋਰਟ ਦੇ ਜ਼ਰੀਏ ਉਹ ਵੀ ਬੰਦ ਹੋ ਜਾਣੀ ਆ, ਪੱਲੇਦਾਰ ਵਿਹਲੇ ਹੋ ਜਾਣੇ ਆ। ਔਰ ਇਸ ਕਰਕੇ ਸਾਨੂੰ ਸਾਰੇ ਜਿਹੜੇ ਵਰਗ ਹੈਗੇ, ਸਾਰੇ ਵਰਗਾਂ ਦਾ ਜਿਹੜੀ ਸਪੋਰਟ ਜਿਹੜੀ ਸਾਨੂੰ ਮਿਲ ਰਹੀ ਆ। ਔਰ BJP ਦੀ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਵਿਰੋਧੀ ਲਹਿਰ ਜਿਹੜੀ ਹੈ ਇਸ ਲਈ ਉੱਠੀ ਹੋਈ ਹੈ ਕਿ ਅਗਰ ਦੁਬਾਰਾ BJP power ਵਿੱਚ ਆ ਗਈ ਤਾਂ ਫਿਰ ਹਰ ਇੱਕ ਜਿਹੜਾ ਵਰਗ ਵਾ, ਉਹਨੂੰ ਪਛਤਾਉਣਾ ਪਊਗਾ।
ਤੇ ਜਿਹੜਾ ਇੱਕ ਕਿਹਾ ਜਾ ਰਿਹਾ ਸੀਗਾ ਕਿ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਤੇ ਕੁਝ ਕਿਸਾਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਹੁਣ ਕੇਂਦਰ ਸਰਕਾਰ ਦੇ ਵੱਲੋਂ ਜੋ ਮੰਤਰੀ ਦਿੱਲੀ ਤੋਂ ਇੱਥੇ ਪੰਜਾਬ ਦੇ ਵਿੱਚ ਐਂਟਰ ਕਰਨਗੇ ਤੇ ਉਹਨਾਂ ਨੂੰ ਰੋਕਿਆ ਜਾਵੇਗਾ, ਉਹਦੇ ਤੇ ਕੀ ਕਹਿਣਾ ਤੁਹਾਡਾ?
ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ, ਗੱਲ ਇਹ ਆ ਵੀ ਜੇ ਦਿੱਲੀ ਬੈਠੇ ਹਾਕਮ ਪੰਜਾਬ ਨੂੰ ਇਹ ਸੋਚਦੇ ਆ ਕਿ ਇਹ ਕਿਸੇ ਹੋਰ ਸਟੇਟ ਦੇ ਬਾਸ਼ਿੰਦੇ ਆ, ਤਾਂ ਕੀ ਗੱਲ ਹੈ ਕਿ ਉਹਨਾਂ ਦਾ ਵਿਰੋਧ ਕਰਨਾ, ਤਾਂ ਕੀ ਗੱਲ ਉਹ ਕਿਸਾਨ ਉਹ ਵਿਰੋਧ ਨਹੀਂ ਕਰ ਸਕਦੇ? ਵਿਰੋਧ ਕਰਦੇ ਆ ਔਰ ਕਰਨਗੇ। ਜਿਹੜੀਆਂ ਟ੍ਰੇਨਾਂ ਰੋਕੀਆਂ ਆ, ਉਹ ਟ੍ਰੇਨਾਂ ਵੀ ਰੋਕੀਆਂ ਤਾਂ ਕਿੱਡੀ ਕੁ ਵੱਡੀ ਗੱਲ ਹੈ।
ਜਿਹੜੇ ਮੁੰਡੇ ਅੰਦਰ ਦਿੱਤੇ ਹੋਏ ਆ ਤੇ ਤਿੰਨ ਚਾਰ ਲੜਕੇ ਹੈਗੇ ਆ, ਤਾਂ ਕੀ ਗੱਲ ਉਹਨੂੰ ਕਿਉਂ ਨਹੀਂ ਛੱਡਦੇ? ਗੱਲ ਮਸਲਾ ਤਾਂ ਕੋਈ ਬਹੁਤਾ ਵੱਡਾ ਨਹੀਂ ਹੈਗਾ। ਜੇ ਟ੍ਰੇਨ ਰੋਕੀ ਵਾ, ਟ੍ਰੇਨ ਦਾ ਬਹੁਤ ਵੱਡਾ, ਪੂਰੇ ਹਿੰਦੁਸਤਾਨ ਦੇ ਵਿੱਚ ਟ੍ਰੇਨਾਂ ਰੋਕਣ ਦਾ ਅਸਰ ਹੋ ਰਿਹਾ, ਲੇਕਿਨ ਉਹਦੇ ਦੂਜੇ ਉਹਦੀ ਏਵਜ਼ ਦੇ ਵਿੱਚ ਕੀ ਆ ਕਿ ਸਰਕਾਰ ਨੇ ਉਹ ਜਿਹੜੇ ਮੁੰਡੇ ਨਜਾਇਜ਼ ਅੰਦਰ ਕੀਤੇ ਹੋਆ, ਉਹ ਛੱਡਣੇ, ਉਹ ਛੱਡ ਦੇਣ।